ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਚੌਥਾ ਸੂਆ ਸਬਾਂਦ ਮੈਂਹ ਲੈ ਕੇ ਆਏ ਆ। ਜੇਰ ਜੇ ਆਪਾਂ ਬਿਲਕੁਲ ਡਾਨਾ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਧਾਰਾਂ ਤੁਹਾਨੂੰ ਲਾਈਵ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ, ਬੱਚਾ ਚੁੰਗਦਾ ਦਿਖਾਤਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜਰੂਰ ਕੰਟੈਕਟ ਕਰ ਸਕਦੇ ਹੋ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਬਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂ ਬਈ, ਮੋਬਾਈਲ ਨੰਬਰ 9041434874 ਬਈ।
ਮੋਬਾਈਲ ਨੰਬਰ ਭਰਾ? 9041434874। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਕਿੰਨਵਾਂ ਸੂਆ?
34874। ਬਈ ਚੌਥਾ ਸੂਆ ਮੱਝ ਹੈ।
ਚੌਥਾ ਸੂਆ, ਸਵੇਰੇ ਸੂਈ ਹੈ।
ਹਾਂ, ਸਵੇਰੇ ਸੂਈ ਜੀ, ਅਜੇ ਆਪਾਂ ਡਾਨਾ ਜੀ।
ਚੌਥਾ ਸੂਆ, ਸਵੇਰੇ ਸੂਈ ਹੈ, ਜੇਰ ਬਿਲਕੁਲ ਡਾਨਾ। ਮਗਰ ਕੀ ਆ ਭਰਾ?
ਮਗਰ ਬਈ ਕੱਟੀ ਆ।
ਮਗਰ ਕੱਟੀ। ਖੋਲ ਕੇ ਗੇੜਾ ਦਵਾ ਦੇ ਵੀਰੇ, ਤੋਰੇ ਪੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋਗੇ। ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ। ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼ ਆ। ਮੋੜ ਲਿਆ ਵੀਰੇ। 19 21 ਪਾਸਾ ਜ਼ਰੂਰ ਰੱਖਦੀ ਹੈ ਦੋਸਤੋ, ਇਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਤਾ, ਪਰ ਥਣ ਥਣੌਟ ਦਾ ਕੋਈ ਅੰਤ ਨਹੀਂ। ਕੇਲੇ ਫਲੀਆਂ ਵਰਗਾ ਨਿਖੜਵਾ ਥਣ, ਚਵਾਈ ਦੀ ਬਿਲਕੁਲ ਪੋਲੀ, ਭੂਕ ਵਰਗੀ ਵੀਰ ਕਹਿੰਦੇ ਚਵਾਈ ਆ, ਪੋਲੀ ਮੋਟੀ ਚਵਾਈ ਹੈਗੀ। ਮਗਰ ਕੱਟੀ ਆ ਭਰਾ?
ਬਈ ਮਗਰ ਕੱਟੀ।
ਮਗਰ ਕੱਟੀ, ਸੁਬਾਹ ਦੀ ਸੂਈ ਹੋਈ, ਜੇਰ ਜੱਪਾ ਬਿਲਕੁਲ ਡਾਨਾ। ਵਾਜਬ ਜਿਹਾ ਰੇਟ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰ ਤੋਂ। ਬਾਈ ਜੀ, ਵਾਜਬ ਜਿਹਾ ਰੇਟ ਕੀ ਹੋਊਗਾ?
ਵਾਜਬ ਦਾ ਰੇਟ ਬਈ 80,000 ਯਾਰ।
ਜਮਾ ਮਾਨਤਾਨ ਵਾਲਾ ਦੱਸ ਬਾਈ, ਪੱਕੀ ਮੈਂ ਯਾਰ।
ਮਾਂ ਤਾਂ 77,000 ਦੀ ਵੇਚ ਦਾਂਗੇ, 75 ਦੀ ਹੋ ਜੂ ਬਈ।
75 ਦੀ ਹੋ ਜੂਗੀ? 75,000 ਦੀ ਵੀਰ ਕਹਿੰਦੇ ਦੇ ਦਿਆਂਗੇ। ਚੰਗੀ ਸਮੀ ਪਲੀ, ਸੂਆ ਚੌਥਾ, ਥਣ ਥਣੌਟ ਤੁਸੀਂ ਨੇੜੇ ਤੋਂ ਦੁਬਾਰੇ ਚੈੱਕ ਕਰ ਸਕਦੇ ਹੋ। ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ। 19 ਕੀ ਪਾਸਾ ਜ਼ਰੂਰ ਰੱਖਦੀ ਹੈ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਤਾ, ਪਰ ਥਣ ਥਣੌਟ ਕੇਲੇ ਫਲੀਆਂ ਵਰਗਾ। 10 ਕਿਲੋ ਦੁੱਧ ਮੰਨ ਕੇ ਲੈ ਲੈ ਵੀਰ ਜੀ ਕਿਸੇ ਵੀ।
10 ਕਿਲੋ ਤਾਂ ਮੰਨ ਕੇ ਲੈ ਲੈ ਬਈ।
10 ਕਿਲੋ ਦੁੱਧ ਮੰਨ ਕੇ ਲੈ ਲੈ। ਵੀਰ ਕਹਿੰਦਾ ਵੀ ਮਾਲਕਾਂ ਨੇ ਆਪਾਂ ਨੂੰ 11 ਦੱਸਿਆ। ਵਪਾਰ ਦਾ ਕੰਮ ਆ ਵੀਰ ਦਾ, ਕੋਈ ਝੂਠ ਤਪਾਉਣ ਵਾਲਾ ਕੰਮ ਨਹੀਂਗਾ। ਵਾਜਬ ਰੇਟ ਵੀਰ ਨੇ 75,000 ਦੀ ਜੈਸ ਨੂੰ ਵੀਰ ਕਹਿੰਦੇ ਦੇਣੀ ਹੈ। ਘਰੇ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਵੀਰ ਦਾ ਮੋਬਾਈਲ ਨੰਬਰ ਆ ਵੀਡੀਓ ਦੇ ਵਿੱਚ ਦੁਬਾਰੇ ਫੇਰ ਬੋਲ ਦਿੰਦੇ ਆ, 9041434874, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂ ਬਈ।